ناالے ناالے سات وجو ساتو کا صاحب جی مہربانی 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 مہرب

बैठे था तो तो ना मेरे तो वाले की चाय अरे तो बच्चों का थे चिल्ड तो पार्टी बना दी छोले बच्चे वाले वेरी गुड वैसी बहुत बहुत गुड कितना सालों को बजट submitted आया सी इनमें कुछ भी लाइक फ्रेंडली है पीछे बहुत बड़ा है इससे नहीं एक तैयार हो ही गया ना सारी जाना है ना और कितना खर्च हां डॉक्टर साहब थैंक यू साहब एक एक आता तीन सर एक भी आना हो तो 1 करोड़ पर बहुत हो जाएगा आहा और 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 येड़ा का खर्चो पेला ये और कार्बन वो भी अपन आ जाए हो जैसी फिकर ना करो ਹੋ ਜੁਗੈ ਤੁਸੀਂ ਧੰਨਵਾਦ ਕਰੋ ਵਿਰਾਟ ਸਾਹਿਬ ਦਾ ਇਹਨਾਂ ਦਾ ਸਰ ਦਾ ਧੰਨਵਾਦ ਕਰੋ ਜਿਨ੍ਹਾਂ ਦੀ ਬਦੌਲਤ ਜਿਨ੍ਹਾਂ ਦੀ ਮਿਹਨਤ ਸਕੇ ਸਾਰਾ ਸਾਰਾ ਕਲੀਅਰ ਹੋਇਆ ਜੀ ਸਾਹਿਬ ਨੇ ਵੀ ਬਹੁਤ ਐਫਰਟ ਕੀਤਾ ਜੀ ਜੀ ਇਹ ਸਭ ਇਨਫੋਲੈਂਟ ਲਿਟਲ ਕੋਟ ਲਗ ਬਹੁਤ ਹੈ ਜੰਡੇਗੜ ਕੇਂਦਰ ਸੇ ਨਿਕਲ ਹੋਰਸ ਠੀਕ ਹੈ ਜੀ ਫਿਰ ਚਲੋ ਬਹੁਤ ਅੱਛਾ ਚਲੋ ਬਹੁਤ ਬਹੁਤ ਵਧਾਈ ਮੁਬਾਰਕਬਾਦ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਤੇ ਅੱਜ ਅਸੀਂ ਪਹੁੰਚੇ ਗੁਰੂ ਸਹਿਬਾਨ ਜੀ ਦੇ ਚਰਨਸ਼ੋ ਪਵਿੱਤਰ ਧਰਤੀ ਸ੍ਰੀ ਮੁਕਸਰ ਸਾਹਿਬ ਤੇ ਨਾਲ ਮੇਰੇ ਇਥੋਂ ਦੇ ਐਮਐਲਏ ਸਾਹਿਬ ਸਾਡੇ ਜਗਦੀਪ ਜੀ ਕਾਕਾ ਬਰਾੜ ਜੀ ਤੇ ਇਹਨਾਂ ਦੀ ਪੂਰੀ ਟੀਮ ਸੰਗਠਨ ਤੇ ਪੂਰਾ ਪ੍ਰਸ਼ਾਸਨ ਤੇ ਅੱਜ ਦਾ ਜੋ ਦੌਰਾ ਰੱਖਿਆ ਸੀ ਆਪਾਂ ਜਿਹੜੇ ਵਿਕਾਸ ਦੀ ਲਹਿਰ ਚੱਲ ਰਹੀ ਹੈ ਪੂਰੇ ਪੰਜਾਬ ਵਿੱਚ ਸਰਦਾਰ ਭਗਵੰਦ ਸਿੰਘ ਮਾਨ ਜੀ ਦੀ ਸਰਕਾਰ ਦੇ ਅਗਵਾਈ ਹੇਠ ਤੇ ਉਸ ਸੰਬੰਧ ਅਸੀਂ ਪਹੁੰਚੇ ਹਾਂ ਤੇ ਸਭ ਤੋਂ ਪਹਿਲਾਂ ਅਸੀਂ ਆਪਾਂ ਕਮੇਟੀਕਰ ਉੱਥੇ ਆਪਾਂ ਜਿਹੜੇ 31 ਵਰਡਾਂ ਲਈ ਜਿੰਨੇ ਕਿ ਵਰਡ ਇੱਥੇ ਹੈਗੇ ਸ਼੍ਰੀ ਮੁਖਸਰ ਸਾਹਿਬ ਕਮੇਟੀ ਦੇ 31 ਵਰਡ ਉੱਥੇ ਹਰੇਕ ਨੂੰ ਅਸੀਂ ਆਪਾਂ ਜਿਹੜੀ ਕੋਟਾ ਕੋੜਾ ਚੱਕਣ ਵਾਲੇ ਜਿਹੜੇ ਛੋਟੇ ਹਾਥੀ ਕਹਿੰਦੇ ਆਪਾਂ ਟਾਟਾ ਟਾਡਾ ਐਸ ਵਹੀਕਲ ਸੀਗੇ ਆਪਾਂ 31 ਉਹ ਆਪਾਂ ਲੋਕਰਪਨ ਕੀਤੇ ਤੇ ਨਾਲ ਹੀ ਡਿਮਾਂਡ ਸੀ ਕਿ ਇੱਥੇ ਫਾਇਰ ਸਟੇਸ਼ਨ ਵਾਸਤੇ ਫਾਇਰ ਦੀ ਗੱਡੀ ਵੀ ਦਿੱਤੀ ਜਾਵੇ ਉਹ ਵੀ ਅਸੀਂ ਦੋ ਗੱਡੀਆਂ ਦਿੱਤੀਆਂ ਹੈਗੀਆਂ ਤੇ ਉਸ ਤੋਂ ਬਾਅਦ ਇੱਕ ਸੜਕ ਸੀਗੀ ਇੱਥੋਂ ਦੀ ਜਿੱਥੋਂ ਦੀ ਰੇਲਵੇ ਸਟਾਫੜਕ ਦੇ ਕੋਲ ਜਿੱਥੋਂ ਕਿ ਕਾਫੀ ਆਵਾਜ਼ ਆਈ ਸੀ ਬਾਜ਼ਾਰ ਦੀ ਲੋਕਾਂ ਦੀ ਤੇ ਉੱਥੇ ਉਸ ਸੜਕ ਤੇ ਅੱਗੇ ਜਾ ਕੇ ਦੋ ਸਕੂਲ ਵੀ ਸੀਗੇ ਤੇ ਉੱਥੇ ਬੜੀ ਢੇਰ ਤੋਂ ਮੰਗ ਸੀਗੀ ਉਸ ਸੜਕ ਨੂੰ ਇੱਕ ਨਵੇਂ ਸਿਰੇ ਤੋਂ ਉਹਨੂੰ ਬਣਾਇਆ ਜਾਵੇ ਤੇ ਉਹਦਾ ਵੀ ਅਜੇ ਨਹੀਂ ਪੱਥਰ ਰੱਖ ਹੋ ਗਿਆ ਤਕਰੀਬਨ ਉਹਦੀ ਲਾਗਤ ਹੈਗੀ 96 ਲੱਖ ਦੇ ਆਸ-ਪਾਸ ਹੈਗੀ ਉਹਦੀ ਲਾਗਤ ਜਿਹੜਾ ਤੀਸਰਾ ਜਿਹੜਾ ਸੀਗਾ ਸੀ ਜਿੱਥੇ ਹੁਣ ਅਸੀਂ ਪਹੁੰਚੇ ਆਪਾਂ ਸ਼ਹਿਰ ਦਾ ਜਿਹੜੀ ਜਗ੍ਹਾ ਹੈਗੀ ਇੱਥੋਂ ਦੇ ਕਾਫੀ ਲੋਕ ਸਵੇਰੇ ਸ਼ਾਮ ਲੋਕ ਇੱਥੋਂ ਦੇ ਵਸਨੀਕ ਜਿਹੜੇ ਹੈਗੇ ਆ ਸ਼੍ਰੀ ਬਖਸਰ ਸਾਹਿਬ ਦੇ ਉਹ ਇੱਥੋਂ ਸੈਰ ਕਰਦੇ ਨੇ ਤੇ ਇਹਨਾਂ ਦੀ ਮੰਗ ਸੀਗੀ ਇਸ ਏਰੀਆ ਨੂੰ ਬਿਊਟੀਫਾਈ ਕੀਤਾ ਜਾਵੇ ਨਵੀਨੀਕਰਨ ਕੀਤਾ ਜਾਵੇ ਨਾਲ ਹੀ ਇੱਥੇ ਐਸਐਸਪੀ ਸਾਹਿਬ ਡੀਸੀ ਸਾਹਿਬ ਤੇ ਜੱਜ ਸਾਹਿਬ ਦਾ ਵੀ ਰੈ residense ਹੈਗਾ ਤੇ ਇਹਦੇ ਵਾਸਤੇ ਵੀ 1 ਕਰੋੜ ਦਾ ਜਿਹੜਾ ਹੈਗਾ ਉਹ ਬਜਟ ਹੈਗਾ ਪਾਸ ਹੋ ਗਿਆ ਤੇ ਇਹਦਾ ਜਿਹੜਾ ਟਾਈਮ ਹੈਗਾ ਕੰਮ ਪੂਰਾ ਕਰਨ ਦਾ ਤਕਰੀਬਨ 6 ਮਾਸ ਦਾ ਹੈਗਾ ਤੇ ਮੈਂ ਤੁਹਾਨੂੰ ਅਦਿਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਸਾਨੂੰ ਕਦੀ ਮਨ ਨਹੀਂ ਕੀਤਾ ਕੋਈ ਵੀ ਡਵੈਲਪਮੈਂਟ ਤੱਕ ਵਰਕ ਹੋਵੇ ਕੋਈ ਵੀ ਵਿਕਾਸ ਦਾ ਕੰਮ ਹੋਵੇ ਉਸ ਵੇਲੇ ਸਾਨੂੰ ਓਕੇ ਕਰਕੇ ਸਾਨੂੰ ਫੰਡ ਰੀਸ ਕਰਦੇ ਆ ਤੇ ਮੈਂ ਧੰਨਵਾਦੀ ਆ ਕਾਕਾ ਬਰਾੜ ਜੀ ਦਾ ਜਿਨ੍ਹਾਂ ਦੀ ਮਿਹਨਤ ਸਦਕਾ ਆਪਣੇ ਹਲਕੇ ਲਈ ਆਪਣੇ ਏਰੀਆ ਲਈ ਲੋਕਾਂ ਦੀ ਸੇਵਾ ਲਈ ਦਿਨ ਰਾਤ ਮਿਹਨਤ ਕਰ ਰਹੇ ਨੇ ਤੇ ਇਹਨਾਂ ਦਾ ਵੀ ਉਨਾ ਹੀ ਯੋਗਦਾਨਾ ਉਨਾ ਹੀ ਸਹਿਯੋਗ ਆ ਕਿ ਆਪਣੇ ਹਲਕੇ ਦੇ ਵਿਕਾਸ ਲਈ ਜਿੰਨੇ ਪ੍ਰੋਜੈਕਟ ਪਾਸ ਕਰਾਏ ਆ ਜਿੰਨੇ ਵੀ ਪੈਸੇ ਲੈ ਕੇ ਆ ਮੈਂ ਇਹਨਾਂ ਨੂੰ ਵੀ ਵਧਾਈ ਦਿੰਦਾ ਤੇ ਇਹਨਾਂ ਦਾ ਵੀ ਧੰਨਵਾਦ ਕਰਦਾ ਜੀ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਨ੍ਹਾਂ ਨੇ ਇਹ ਜਿਹੜੇ ਸਾਰੇ ਕਾਰਜ ਸਿਰੇ ਚੜਾਈ ਹੈ ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਮੁਕਸਦ ਵਿੱਚ 31 ਵਾਰਡਾਂ ਦੇ ਵਿੱਚ ਆ ਕੇ ਸਾਡੇ ਮਾਨਯੋਗ ਮੰਤਰੀ ਲੋਕਲ ਬਾਡੀ ਡਾਕਟਰ ਸਾਹਿਬ ਨੇ 31 ਵਾਰਡਾਂ ਨੂੰ 31 ਟਿਪਰਾਂ ਦਾ ਜਿਹੜੀ ਹਰੀ ਝੰਡੀ ਦਿੱਤੀ ਹੈ ਸਭ ਤੋਂ ਵੱਡੀ ਮੰਗ ਜਿਹੜੀ ਸ਼ਹਿਰ ਦੀ ਸੀਗੀ ਸਾਡੇ ਸਭ ਤੋਂ ਵੱਧ ਬੱਚੇ ਜਿਸ ਰੋਡ ਦੇ ਉੱਤੇ ਪੜਨ ਆਉਂਦੇ ਸੀ ਬੂੜਾ ਗੁੱਜਰ ਰੋਡ ਉਹਦਾ ਅੱਜ ਨੀ ਪੱਥਰ ਰੱਖਿਆ ਜਿਹਦੇ ਲਈ ਤਕਰੀਬਨ 90 95 ਲੱਖ ਦਾ ਬਜਟ ਹੈ ਤੇ ਉਸ ਰੋਡ ਨੂੰ ਬਣਾਉਣ ਦਾ ਜਿਹੜਾ ਇਹਨਾਂ ਨੇ ਸਾਡੀ ਜਿਹੜੀ ਰਿਕਵੈਸਟ ਮੰਨ ਕੇ ਉਹਦੇ ਲਈ ਐਮਡੀਐਫ ਫੰਡ ਦੇ ਵਿੱਚੋਂ ਉਹ ਰੋਡ ਸ਼ੁਰੂ ਕਰਾਈ ਅੱਜ ਉਸੇ ਤਰ੍ਹਾਂ ਇਸ ਪਾਰਕ ਦੇ ਵਿੱਚ ਸਾਡੇ ਮਾਨਯੋਗ ਡੀਸੀ ਸਾਹਿਬ ਦੇ ਯਤਨਾ ਸਦਕਾ ਉਹਨਾਂ ਨੇ ਵੀ ਬਹੁਤ ਕੋਸ਼ਿਸ਼ ਕੀਤੀ ਹੈ ਇਸ ਜਿਹੜੀ ਸਰਗਾ ਨੂੰ ਤਿਆਰ ਕਰਾਉਣ ਲਈ ਉਹਦੇ ਲਈ ਫੰਡ ਇਸ਼ੂ ਹੋਇਆ ਅੱਜ ਅੱਜ ਤਾਂ ਸਿਰਫ ਮੰਤਰੀ ਸਾਹਿਬ ਇਸ ਜਿਹੜਾ ਏਰੀਆ ਦਾ ਨਿਰੇਖਣ ਕਰਨ ਆਏ ਹੈ ਜਦੋਂ ਇਹ ਦੁਬਾਰਾ ਸ਼ੁਰੂ ਕੀਤਾ ਜਾਊਗਾ ਉਦੋਂ ਦੁਬਾਰਾ ਇਹਦੇ ਲਈ ਫੰਡ ਇਸ਼ੂ ਹੋ ਚੁੱਕੇ ਹੈ ਇਸੇ ਤਰ੍ਹਾਂ ਜਿਹੜੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਮੰਤਰੀ ਸਾਹਿਬ ਨੂੰ ਜਾਣਕਾਰੀ ਦਿੱਤੀ ਹੈ ਦੋ ਵੱਡੇ ਡੰਪ ਹੈ ਸਾਡੇ ਜਿਹੜਾ ਮੈਸਰ ਕਮੇਟੀ ਦੇ ਸਾਹਮਣੇ ਹੈ ਤੇ ਦੂਜਾ ਡੰਪ ਜਿਹੜਾ ਸਾਡੇ ਪੁਰਾਣੀ ਦਾਣਾ ਮੰਡੀ ਦੇ ਵਿੱਚ ਹੈ ਉਹਨਾਂ ਨੂੰ ਅਸੀਂ ਮੰਤਰੀ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਔਰ ਮਿਊਨਿਸਪਲ ਕਮੇਟੀ ਨੂੰ ਵੀ ਬੇਨਤੀ ਕੀਤੀ ਹੈ ਕਿ ਮਿਊਨਿਸਪਲ ਕਮੇਟੀ ਉਹਦਾ ਮਤਾ ਪਾ ਕੇ ਦੇਵੇ ਤੇ ਸਰਕਾਰ ਉਹਦੇ ਤੇ ਅਮਲ ਕਰਾ ਕੇ ਉਹਨਾਂ ਡੰਪਾਂ ਨੂੰ ਬਾਹਰ ਲਜਾਇਆ ਜਾ ਸਕੇ ਜਿਹੜੇ ਸ਼ਹਿਰ ਦੀ ਆਬਾਦੀ ਦੇ ਵਿੱਚ ਆ ਇਹ ਸਾਰੇ ਪ੍ਰੋਗਰਾਮਾਂ ਲਈ ਅੱਜ ਮੰਤਰੀ ਸਾਹਿਬ ਆਏ ਸੀ ਮੈਂ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਮਾਨ ਰੱਖਿਆ ਤੇ ਆਜਾ ਕੇ ਇਹਨਾਂ ਪ੍ਰੋਜੈਕਟਾਂ ਦਾ ਨੀਂਹ ਪੱਥਰ ਰੱਖਿਆ ਜਾਂ ਜਿਹੜੇ ਪੱਥਰ ਕੰਮ ਸ਼ੁਰੂ ਹੋਣੇ ਚ ਉਹਨਾਂ ਦਾ ਨੀਂਹ ਪੱਥਰ ਰੱਖਿਆ ਗੱਡੀਆਂ ਨੂੰ ਹਰੀ ਛੰਡੀ ਦਿੱਤੀ ਜਿਹੜੇ ਪ੍ਰੋਜੈਕਟ ਅਸੀਂ ਤਿਆਰ ਕਰਨੇ ਉਹਨਾਂ ਦਾ ਨਿਰੇਖਣ ਕੀਤਾ